ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਫੜ ਲੈ ਵੀਰੇ, ਡਿੱਗ ਨਾ ਪਏ ਯਾਰ।
ਬਹਿ ਜਾ, ਬਹਿ ਜਾ।
ਹੁਣ ਫੇਰ ਉਧਰ ਨੂੰ ਮੋੜ।
ਬਹਿ ਜਾ, ਬਹਿ ਜਾ।
ਸਤਿ ਸ਼੍ਰੀ ਅਕਾਲ ਜੀ, ਮਲੋਟ ਲਾਈਵ ਤੇ ਇੱਕ ਵਾਰ ਫਿਰ ਤੋਂ ਲਾਈਵ ਹੋਏ ਆ। ਸੋ ਜਿਸ ਵਿਅਕਤੀ ਦੇ ਲਈ ਅਸੀਂ ਪਹੁੰਚੇ ਸੀ, ਜਿਸ ਦੀ ਕਿ ਇਤਲਾਹ ਸੀ, ਉਹ ਕੁਝ ਹੋਸ਼ ਦੇ ਵਿੱਚ ਇਸ ਵੇਲੇ ਆ ਚੁੱਕਿਆ ਹੈ। ਸੋ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਮਲੋਟ ਲਾਈਵ ਤੇ। ਸੋ ਕੁਝ ਹੋਸ਼ ਦੇ ਵਿੱਚ ਇਹ ਵਿਅਕਤੀ ਇਸ ਵੇਲੇ ਆ ਚੁੱਕਿਆ ਹੈ ਤੇ ਇਤਲਾਹ ਕਰ ਦਿੱਤੀ ਜਾ ਚੁੱਕੀ ਹੈ ਐਂਬੂਲੈਂਸ ਨੂੰ, ਐਂਬੂਲੈਂਸ ਦੀ ਇੰਤਜ਼ਾਰ ਹੋ ਰਹੀ ਹੈ। ਤੇ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ ਇਸ ਵਿਅਕਤੀ ਦੀ ਸਹਾਇਤਾ ਦੇ ਲਈ। ਤੋ ਇਸ ਵੇਲੇ ਕੁਝ ਥੋੜਾ ਹੋਸ਼ ਦੇ ਵਿੱਚ ਇਹ ਦਿਖਾਈ ਦੇ ਰਿਹਾ ਹੈ। ਸੋ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਾਂਗੇ ਇਸ ਨਾਲ ਗੱਲਬਾਤ ਕਰਨ ਦੀ, ਤਾਂ ਜੋ ਹੁਣ ਆਪਣਾ ਪੂਰਾ ਐਡਰੈਸ ਜਾਂ ਆਪਦਾ ਪਤਾ ਦੱਸ ਸਕੇ। ਵੀਰ ਜੀ, ਕੀ ਨਾਮ ਹੈ ਤੁਹਾਡਾ? ਵੀਰੇ, ਕੀ ਨਾਮ ਹੈ ਜੀ?
ਮੇਰਾ ਨਾਂ ਕਾਕਾ ਹੈ।
ਕਾਕਾ, ਕਿੱਥੇ ਰਹਿੰਦੇ ਹੋ ਤੁਸੀਂ? ਕੀ ਪਿਤਾ ਦਾ ਨਾਮ ਕੀ ਤੁਹਾਡਾ?
ਮੇਰੇ ਪਿਤਾ ਦਾ ਨਾਮ ਨੰਦ ਲਾਲ।
ਨੰਦ ਲਾਲ। ਤੇ ਪੱਕੀ ਰਿਹਾਇਸ਼ ਇੱਥੇ ਤੁਹਾਡੀ ਆ? ਹਾਂਜੀ,
ਇੱਥੇ ਮੇਰੀ ਰਿਸ਼ਤੇਦਾਰੀ ਹੈ।
ਇੱਥੇ ਤੁਹਾਡੀ ਰਿਸ਼ਤੇਦਾਰੀ ਆ? ਇੱਥੇ ਤੁਹਾਡੇ ਮਾਤਾ ਪਿਤਾ ਰਹਿੰਦੇ ਜਾਂ ਕਿਹੜੇ ਰਿਸ਼ਤੇਦਾਰ ਕੋਲ ਤੁਸੀਂ ਰਹਿੰਦੇ ਹੋ?
ਮੇਰੀ ਸਿਸਟਰ।
ਸਿਸਟਰ ਆ। ਨਸ਼ਾ ਕੀਤਾ ਸੀ ਤੁਸੀਂ? ਕੀ ਨਸ਼ਾ ਕੀਤਾ ਸੀ ਜੀ?
ਮੈਂ ਚਿੱਟਾ ਲਾਇਆ।
ਚਿੱਟਾ ਲਾਇਆ ਸੀ। ਕਿੰਨੀ ਕੁ ਦੇਰ ਪਹਿਲਾਂ ਆਏ ਸੀ ਤੁਸੀਂ ਇੱਥੇ? ਕਿੰਨੀ ਕੁ ਦੇਰ ਪਹਿਲਾਂ ਆਏ ਸੀ ਜੀ ਵੀਰੇ ਆਪਾਂ ਇੱਥੇ?
ਘੰਟਾ ਕੁ ਹੋਇਆ ਵੀਰੇ।
ਘੰਟਾ ਕੁ ਪਹਿਲਾਂ ਆਏ ਸੀ। ਹੁਣ ਠੀਕ ਹੋ ਸੀ ਤੁਸੀਂ? ਫਿਲਹਾਲ ਠੀਕ ਹੋ? ਘਰੇ ਜਾਣਾ? ਘਰੇ ਜਾਣਾ? ਐਂਬੂਲੈਂਸ ਆ ਰਹੀ ਹੈ ਤੁਹਾਡੇ ਲਈ, ਐਂਬੂਲੈਂਸ ਬੁਲਾਈ ਗਈ ਆ।
ਵੀਰੇ, ਇੰਨੀ ਤਾਂ ਲੋੜ ਨਹੀਂ।
ਹਾਂਜੀ?
ਇੰਨੀ ਲੋੜ ਨਹੀਂ, ਘਰੇ ਜਾਣਾ।
ਐਨੀ ਲੋੜ ਨਹੀਂ, ਘਰੇ ਜਾਣਾ ਤੁਸੀਂ? ਤੇ ਕੋਈ ਦਵਾਈ ਦੱਪਾ ਤੁਸੀਂ ਲੈਣਾ ਨਹੀਂ ਕਿਸੇ ਤਰ੍ਹਾਂ ਦਾ? ਕੋਈ ਦਵਾਈ ਤੁਹਾਨੂੰ ਦਿੱਤੀ ਜਾਵੇ, ਸਹੀ ਹੋ ਜਾਓ ਤੁਸੀਂ। ਹਾਂਜੀ,
ਇੱਕ ਵਾਰੀ ਘਰੇ ਜਾਣਾ।
ਇੱਕ ਵਾਰੀ ਘਰੇ ਜਾਣਾ ਜੀ। ਸੋ ਮਲੋਟ ਲਾਈਵ ਤੇ ਤੁਹਾਨੂੰ ਇਹ ਤਸਵੀਰਾਂ ਲਾਈਵ ਵਿਖਾਈਆਂ ਜਾ ਰਹੀਆਂ। ਸੋ ਮੈਂ ਇੱਕ ਵਾਰ ਫਿਰ ਤੋਂ ਦੱਸ ਦੇਣਾ ਚਾਹਨਾ ਕਿ ਇੱਕ ਵਾਰ ਪਹਿਲਾਂ ਵੀ ਅਸੀਂ ਲਾਈਵ ਹੋਏ ਸੀ। ਉਸ ਲਾਈਵ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਕਿਸੇ
ज्यादा ना पीना पानी।
ਸਾਨੂੰ ਦੱਸਿਆ ਗਿਆ ਸੀ ਕਿ ਇੱਥੇ ਕਿਸੇ ਵਿਅਕਤੀ ਦੀ ਲਾਸ਼ ਹੈ, ਪਰ ਉਹ ਲਾਸ਼ ਨਹੀਂ ਸੀ, ਉਹ ਇਹ ਵਿਅਕਤੀ ਸੀ। ਜਦੋਂ ਦੇਖਿਆ ਤਾਂ ਇਹ ਥੋੜਾ ਹੋਸ਼ ਦੇ ਵਿੱਚ ਸੀ, ਤਾਂ ਬਾਅਦ ਦੇ ਵਿੱਚ ਐਂਬੂਲੈਂਸ ਬੁਲਾਈ ਗਈ ਔਰ ਪੁਲਿਸ ਦੀ ਸਹਾਇਤਾ ਲਈ ਗਈ ਆ ਇਹਨੂੰ ਸਹੀ ਕਰਨ ਦੇ ਲਈ। ਤੇ ਪੁਲਿਸ ਕਰਮੀ ਇੱਥੇ ਪਹੁੰਚ ਚੁੱਕਿਆ, ਐਂਬੂਲੈਂਸ ਹਾਲੇ ਤੱਕ ਜਿਹੜੀ ਉਹ ਨਹੀਂ ਪਹੁੰਚੀ ਆ। ਇਹ ਵਿਅਕਤੀ ਹੋਸ਼ ਦੇ ਵਿੱਚ ਆ ਗਿਆ ਔਰ ਇਹ ਕਹਿ ਰਿਹਾ ਕਿ ਮੈਂ ਘਰੇ ਜਾਣਾ ਚਾਹਣਾ, ਮੈਂ ਹੁਣ ਹੋਸ਼ 'ਚ ਹਾਂ, ਮੈਂ ਹਸਪੀਟਲ ਨਹੀਂ ਜਾਣਾ ਚਾਹੁੰਦਾ। ਨਾਲ ਹੀ ਨਜ਼ਦੀਕ ਇਹ ਆਪਣਾ ਘਰ ਦੱਸ ਰਿਹਾ ਕਿ ਮੈਂ ਜਟੀਆਂ ਮਹੱਲੇ ਦਾ ਰਹਿਣ ਵਾਲਾ, ਕਾਕਾ ਆਪਣਾ ਨਾਮ ਦੱਸ ਰਿਹਾ, ਨੰਦ ਲਾਲ ਆਪਣੇ ਪਿਤਾ ਦਾ ਨਾਮ। ਸੋ ਇਸ ਨੂੰ ਲਿਜਾਂਦਾ ਜਾ ਰਿਹਾ। ਸੋ ਜੋ ਪੁਲਿਸ ਅਧਿਕਾਰੀ ਇਸ ਵੇਲੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਇਹਦੀ ਮਦਦ ਕੀਤੀ ਜਾ ਰਹੀ ਹੈ। ਸੋ ਇਸ ਨੂੰ ਇਸ ਦੇ ਸਹੀ ਜਗ੍ਹਾ ਦੇ ਉੱਤੇ ਪਹੁੰਚਾਇਆ ਜਾਵੇਗਾ।
ਬਸ ਅਸੀਂ ਆ ਗਏ, ਪਹਿਲਾਂ ਮੈਂ ਚੌਂਕੀ ਗਿਆ ਇੱਥੇ।
ਮਲੋਟ ਲਾਈਵ ਤੇ ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ। ਮੈਂ ਦੱਸ ਦੇਣਾ ਚਾਹਨਾ, ਇਸ ਵਿਅਕਤੀ ਜੋ ਤੁਸੀਂ ਇਸ ਵੇਲੇ ਲਾਈਵ ਦੇਖ ਰਹੇ ਹੋ, ਇਸ ਦੀ ਨਸ਼ਾ ਇਸਨੇ ਕੀਤਾ। ਇਸ ਦੇ ਦੱਸੇ ਮੁਤਾਬਕ ਇਸਨੇ ਚਿੱਟੇ ਦਾ ਨਸ਼ਾ ਜਿਹੜਾ ਕੀਤਾ ਹੋਇਆ ਲਗਭਗ 1 ਘੰਟਾ। ਇਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ 1 ਘੰਟਾ ਪਹਿਲਾਂ ਇੱਥੇ ਆਇਆ ਸੀ ਔਰ ਜਿਹੜਾ ਮੈਂ ਚਿੱਟੇ ਦਾ ਨਸ਼ਾ ਕੀਤਾ ਤੇ ਹੁਣ ਇਹ ਪੂਰੀ ਤਰ੍ਹਾਂ ਹੋਸ਼ 'ਚ ਨਹੀਂ ਆ। ਸਾਨੂੰ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਵਿਅਕਤੀ ਦੀ ਲਾਸ਼ ਪਈ ਆ, ਪਰ ਇਹ ਲਾਸ਼ ਦੀ ਬਜਾਏ ਇਹ ਵਿਅਕਤੀ ਸੀ ਜਿਸਨੇ ਕਿ ਨਸ਼ਾ ਕੀਤਾ ਹੋਇਆ ਸੀ। ਸੋ ਇਸ ਵੇਲੇ ਐਂਬੂਲੈਂਸ ਨੂੰ ਵੀ ਕਾਲ ਕੀਤੀ ਗਈ, ਨਾਲ ਪੁਲਿਸ ਨੂੰ ਇਹਦੇ ਬਾਰੇ ਦੇ ਵਿੱਚ ਦੱਸਿਆ ਗਿਆ। ਸੋ ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ ਨੇ ਔਰ ਇਸ ਨੂੰ ਜਿਹੜਾ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੇ ਬਿਠਾਇਆ ਔਰ ਜਿਹੜੇ ਨਾਲ ਲਿਜਾ ਰਹੇ ਨੇ। ਸੋ ਸਹਾਇਤਾ ਜਿਹੜੀ ਇਹਦੀ ਕੀਤੀ ਜਾ ਰਹੀ ਹੈ। ਇਹ ਦੱਸ ਰਿਹਾ ਕਿ ਇਹ ਨਜ਼ਦੀਕ ਇਹਦਾ ਘਰ ਹੈ ਔਰ ਆਪਣੇ ਰਿਸ਼ਤੇਦਾਰਾਂ ਦੇ ਕੋਲ ਇਹ ਰਹਿੰਦਾ ਹੈ। ਸੋ ਫਿਲਹਾਲ।